Patiala ਦੀ ਟੈਕਨੀਕਲ ਸਰਵਿਸ ਯੂਨੀਅਨ ਦੇ ਦਫ਼ਤਰ ਦੇ ਵਿੱਚ ਅੱਜ ਯੂਨੀਅਨ ਦੇ ਵਰਕਰਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਅਤੇ ਬਿਜਲੀ ਬੋਰਡ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਯੂਨੀਅਨ ਦੇ ਮੈਂਬਰਾਂ ਵੱਲੋਂ ਸੰਘਰਸ਼ ਕੀਤਾ ਜਾਵੇਗਾ। ਦੂਜੇ ਪਾਸੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਨੇਜਮੈਂਟ ਵੱਲੋਂ ਜਿਹੜਾ ਸਾਡੇ ਤੇ ਐਸਮਾ ਲਾਗੂ ਕਰਕੇ ਦਬਾਅ ਬਣਾਇਆ ਜਾ ਰਿਹਾ ਹੈ, ਇਸ ਦੇ ਨਾਲ ਯੂਨੀਅਨ ਦੇ ਵਰਕਰਾਂ ਉੱਪਰ ਕੋਈ ਵੀ ਫਰਕ ਨਹੀਂ ਪਵੇਗਾ ਅਤੇ 10, 11 ਅਤੇ 12 ਨੂੰ ਵਰਕਰਾਂ ਵੱਲੋਂ ਹੜਤਾਲ ਕੀਤੀ ਜਾਏਗੀ।
ਲੜ ਸਕਦੇ ਆਂ ਜੇ ਆਪਾਂ ਕੁਝ ਮੰਗਾਂ ਮਨਾ ਲੈਂਦੇ ਹਾਂ, ਮਨਵਾ ਲੈਂਦੇ ਇਹਨਾਂ ਤੋਂ, ਤਾਂ ਕੱਲ ਨੂੰ ਆਪਣਾ ਨਾ ਇੱਕ ਆਪਣੀ ਇੱਕ ਉਹ ਹੋ ਜੂਗੀ ਕਿ ਆਪਾਂ ਕੱਲ ਨੂੰ
ਬਿਜਲੀ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜੇ ਅੱਜ ਆਪਾਂ ਆਪਣੀ ਇਹ ਲੜਾਈ ਜਿੱਤਦੇ ਆ ਤਾਂ ਕੱਲ ਨੂੰ ਜੇ ਪ੍ਰਾਈਵੇਟਾਈਜੇਸ਼ਨ ਜੇ ਇਹ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ
ਕੋਈ ਵੀ ਕਿਸੇ ਵੀ ਜਥੇਬੰਦੀ ਨੂੰ, ਮੁਲਾਜ਼ਮ ਨੂੰ ਤੰਗ ਕਰਦਾ ਹੈ, ਇਸੇ ਤਰ੍ਹਾਂ ਆਪਾਂ ਨੂੰ ਇਕੱਠੇ ਹੋ ਕੇ ਉਹਨਾਂ ਪ੍ਰਤੀ ਸੰਘਰਸ਼ ਕਰਨਾ ਚਾਹੀਦਾ ਹੈ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਵਧੀਆ ਸੰਘਰਸ਼ ਇੱਥੇ ਉਲੀਕਿਆ ਤੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਤੇ ਪ੍ਰਧਾਨ ਜੀ, ਮੈਂ ਤਾਂ ਇੱਕ ਛੋਟੀ ਛੋਟੀ ਦੋ ਬੇਨਤੀਆਂ ਕਰਨਾ ਚਾਹੁੰਦਾ। ਜਿਹੜੇ ਵਰਕ ਟੂ ਰੂਲ ਵਾਸਤੇ ਤੁਸੀਂ ਕਹਿ ਰਹੇ ਹੋ, ਜਿਹੜੇ ਬੰਦੇ ਪ੍ਰੋਬੇਸ਼ਨ ਦੇ ਵਿੱਚ ਹੈਗੇ ਨੇ, ਵੀ ਉਹਨਾਂ ਦਾ ਮੈਨੂੰ ਦੱਸਿਆ ਜਾਵੇ ਵੀ ਉਹ 9 ਤੋਂ 5 ਜਈਆਂ ਵੱਲੋਂ ਜਾਂ ਐਸਡੀਓ ਵੱਲੋਂ ਪ੍ਰੈਸ਼ਰ ਕੀਤਾ ਜਾਂਦਾ ਵੀ ਆ ਕੇ ਤੁਸੀਂ ਕੰਮ ਕਰੋ, ਤੁਸੀਂ ਕਿਹੜਾ ਹੜਤਾਲ ਕਰਨੀ ਹੈ, ਤੁਸੀਂ ਸਮੂਹਿਕ ਛੁੱਟੀ ਨਹੀਂ ਭਰਨੀ ਹੈਗੀ, ਵੀ ਉਹ 9 ਤੋਂ 5 ਵਰਕ ਟੂ ਰੂਲ ਤੋਂ ਬਾਅਦ ਉਹ 5 ਵਜੇ ਤੋਂ ਬਾਅਦ ਕੰਮ। ਇੰਪਲਾਈਜੇਸ਼ਨ ਵੱਲੋਂ, ਡਿਵੀਜ਼ਨ ਵੱਲੋਂ ਵੀ ਜਿੰਨੇ ਵੀ ਇਹ ਸਮੂਹਿਕ ਛੁੱਟੀਆਂ ਦਾ 10, 11, 12 ਦਾ ਵੀ ਮੇਰੇ ਦਫ਼ਤਰਾਂ, ਡਿਵੀਜ਼ਨਾਂ ਵੱਲੋਂ, ਸਬ ਡਿਵੀਜ਼ਨਾਂ ਵੱਲੋਂ ਇਹ ਛੁੱਟੀ ਭਰਾਈ ਜਾਊਗੀ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪੁੱਛੋ ਕੁਛ ਕੁਛ ਦੀ ਸਾਡੀ ਮੀਟਿੰਗ ਆ, ਇਹਦੇ ਵਿੱਚ ਅਸੀਂ ਜੋ ਸਰਕਾਰ ਦੇ ਖਿਲਾਫ ਜੋ ਸੰਘਰਸ਼ ਚੱਲ ਰਿਹਾ, ਉਸ ਦੇ ਬਾਰੇ ਆਪਣੇ ਮੁਲਾਜ਼ਮ ਸਾਥੀਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਉਹਦੇ ਬਾਰੇ ਜਾਣੂ ਕਰਵਾ ਰਹੇ ਹਾਂ, ਕਿਉਂਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਜੋ ਮੁਲਾਜ਼ਮ ਨੂੰ ਢਾਉਣ 'ਚ ਲੱਗੀਆਂ ਹੋਈਆਂ ਨੇ ਤੇ ਅਸੀਂ ਇਹ ਨੀਤੀਆਂ ਦੇ ਖਿਲਾਫ ਬਿਲਕੁਲ ਖੜ੍ਹੇ ਹਾਂ। ਤੇ ਜੋ ਸਾਡੇ 'ਤੇ ਜੋ ਆਪਣੀਆਂ ਸਾਨੂੰ ਜੋ ਸਜ਼ਾ ਲਾਉਣ ਨੂੰ ਫਿਰਦੇ ਆ, ਐਸਮਾ ਵਰਗੇ ਕਾਨੂੰਨ ਸਾਡੇ 'ਤੇ ਲਾਉਣ ਨੂੰ ਫਿਰਦੇ ਆ, ਅਸੀਂ ਇਹ ਨੀਤੀ ਤੋਂ ਬਿਲਕੁਲ ਨਹੀਂ ਡਰਦੇ ਤੇ ਅਸੀਂ ਆਪਣੀਆਂ ਮੰਗਾਂ ਮਨਵਾ ਕੇ ਹਟਾਂਗੇ। ਤੋ ਸਾਡਾ ਬਿਲਕੁਲ ਸਾਡੇ ਜਿਹੜੇ ਏਕਤਾ ਮੰਚ 'ਚ ਤੇ ਆਪਣੇ ਜੁਆਇੰਟ ਫਾਰਮ 'ਚ ਸਾਡੇ ਸਾਰੇ ਮੁਲਾਜ਼ਮ ਸਾਥੀ ਅੱਜ ਇੱਕ ਮੰਚ 'ਤੇ ਹੋ ਕੇ ਲੜ ਰਹੇ ਨੇ ਤੇ ਅਸੀਂ ਪੂਰੀ ਆਸ ਆ ਸਾਨੂੰ ਵੀ ਅਸੀਂ ਇਹ ਜੰਗ ਆ ਜੋ ਅਸੀਂ ਲਿਖੀ ਆ, ਜਿੱਤ ਕੇ ਹਟਾਂਗੇ।
ਸੁਰਿੰਦਰ ਸਿੰਘ ਪਹਿਲਵਾਨ।
ਪਹਿਲਵਾਨ ਜੀ, ਜੋ ਰੂਲ ਰੈਗੂਲੇਸ਼ਨ ਕਰੇ ਸਰਕਾਰ ਵੱਲੋਂ ਨਵੇਂ ਚੱਲੇ,
ਕੋਈ ਅਸਰ ਨਹੀਂ ਪੈਂਦਾ, ਕਿਉਂਕਿ ਜਿਸ ਦਿਨ ਦੀ ਆਮ ਆਦਮੀ ਸਰਕਾਰ ਆਈ ਆ, ਇਹਨੇ ਅੱਜ ਐਸਮਾ ਵਰਗਾ ਪਹਿਲਾਂ ਪਟਵਾਰੀਆਂ ਤੇ ਲਾਇਆ, ਯੂ ਟਰਨ ਲੈ ਕੇ ਉਹ ਵੀ ਵਾਪਸ ਲਿਆ, ਅੱਜ ਉਹ ਵੀ ਨੌਕਰੀ ਕਰਦੇ ਨੇ। ਅਸੀਂ ਇਸ ਕਾਲੇ ਕਾਨੂੰਨ ਤੋਂ ਬਿਲਕੁਲ ਨਹੀਂ ਡਰਦੇ। ਅਸੀਂ ਪੂਰੇ ਸੰਘਰਸ਼ ਤੇਜ਼ ਕਰਾਂਗੇ, ਕਿਉਂਕਿ ਅਸੀਂ ਜਿਹੜਾ ਟ੍ਰੇਡ ਯੂਨੀਅਨਾਂ ਦੇ ਅਨੁਸਾਰ ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਬਿਜਲੀ ਮੰਤਰੀ ਤੇ ਸਾਡੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੇ ਮੰਨੀਆਂ ਹੋਈਆਂ ਨੇ। ਪਰੰਤੂ ਜਿਹੜਾ ਹੁਣ 1 ਤਰੀਕ ਦੇ ਧਰਨੇ ਤੋਂ ਇਹ ਸਾਡੇ ETO ਜਿਹੜੇ ਬਿਜਲੀ ਬੋਰਡ ਦੇ ਬਿਜਲੀ ਦੇ ਮੰਤਰੀ ਨੇ, ਉਹਨਾਂ ਦੀ ਕੋਠੀ ਅੱਗੇ ਧਰਨਾ ਲੱਗਿਆ ਤਾਂ ਇਹਨਾਂ ਨੇ ਐਸਮਾ ਵਰਗੇ ਕਾਨੂੰਨਾਂ ਦੇ ਸਹਾਰਾ ਲਿਆ। ਪਰ ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਬਿਜਲੀ ਬੋਰਡ ਜੁਆਇੰਟ ਫੋਰਮ ਤੇ ਏਕਤਾ ਮੰਚ ਅੱਜ ਤੱਕ ਇਹਨਾਂ ਐਸਮਾ ਕਾਨੂੰਨਾਂ ਤੋਂ ਬਿਲਕੁਲ ਨਹੀਂ ਡਰਿਆ ਤੇ ਨਾ ਡਰੂਗਾ। ਤੇ ਇਹਦਾ ਅਸੀਂ ਜੇ ਕਿਸੇ ਤੇ ਵੀ ਕੋਈ ਕਾਰਵਾਈ ਕੀਤੀ ਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਦਾ ਜਿਹੜਾ ਰੋਸ ਦਾ ਪ੍ਰਗਟਾਵਾ ਕਰਾਂਗੇ ਔਰ ਪੂਰੇ ਜ਼ੋਰਦਾਰ। ਅਸੀਂ 10, 11, 12 ਦੀ 3 ਦਿਨਾਂ ਦੀ ਮਾਸਿਕ ਛੁੱਟੀ ਦੇ ਰਹੇ ਹਾਂ। ਇਹ ਜਿਹੜੀ ਮਾਸਿਕ ਛੁੱਟੀ ਆ, ਇਹ ਸਾਡੀ ਕੈਜੂਅਲ ਲੀਵ ਛੁੱਟੀ ਦੇ ਵਿੱਚੋਂ ਹੁੰਦੀ ਆ। ਇਹ ਛੁੱਟੀ ਦਾ ਸਾਨੂੰ ਸਾਰਿਆਂ ਨੂੰ ਅਧਿਕਾਰ ਆ, ਅਸੀਂ ਕਿਸੇ ਸਮੇਂ ਵੀ ਇਹ ਛੁੱਟੀ ਲੈ ਸਕਦੇ ਹਾਂ। ਇਹਦੇ ਵਿੱਚ ਰੋਕ ਨਹੀਂ ਸਕਦੀ, ਉਹ ਸਟ੍ਰਾਈਕ ਹੁੰਦੀ ਆ ਜਿਹਦੇ ਵਿੱਚ ਇਹ ਕਾਰਵਾਈ ਕਰ ਸਕਦੇ ਆ। ਇਹ ਛੁੱਟੀ ਦੇ ਵਿੱਚ ਉਹਦਾ ਜੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਜੀ, ਜਾਂ ਸਾਡੀਆਂ ਮੰਗਾਂ ਮੰਨ ਲਵੇ। ਹੁਣ 6 ਤਰੀਕ ਦੀ ਬਿਜਲੀ ਮੰਤਰੀ ਨੇ ਮੀਟਿੰਗ ਦਿੱਤੀ ਆ ਚੰਡੀਗੜ੍ਹ ਵਿਖੇ। ਅਸੀਂ ਮੀਟਿੰਗ ਤੋਂ ਨਹੀਂ ਭੱਜਦੇ, ਅਸੀਂ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਜਿਹੜੀਆਂ ਮੰਗਾਂ ਸਾਡੀਆਂ ਜੇ ਲਾਗੂ ਕਰਤੀਆਂ ਤਾਂ ਅਸੀਂ ਜਿਹੜੇ ਸੰਘਰਸ਼ ਆ ਉਹ ਸਾਡੀਆਂ ਸਟੇਟ ਕਮੇਟੀਆਂ ਸੋਚਣਗੀਆਂ ਉਹਦੇ ਬਾਰੇ, ਤੇ ਅੱਗੇ ਜੋ ਫੈਸਲਾ ਆਊਗਾ ਅਸੀਂ ਉਹਦੇ ਮੁਤਾਬਕ ਜਿਹੜੀ ਹੈਗੀ ਆ ਕਾਰਵਾਈ ਕਰਾਂਗੇ।
ਮੈਂ ਅੱਜ ਸਰਕਲ ਪਟਿਆਲਾ ਦੀ ਜਿਹੜੀ ਹੈ ਅਸੀਂ ਮੀਟਿੰਗ ਰੱਖੀ ਹੈ, ਉਹ ਮੀਟਿੰਗ ਜਿਹੜੀ ਹੈ ਏਕਤਾ ਮੰਚ ਅਤੇ ਕੌਂਸਲ ਆਫ ਜੂਨੀਅਰ ਇੰਜੀਨੀਅਰ ਦਾ ਜੋ ਸਾਡਾ ਇਕੱਠ ਬਣਿਆ ਹੈ, ਉਹਨਾਂ ਨੇ ਇਹ ਮੀਟਿੰਗ ਰੱਖੀ ਹੈ ਸਰਕਲ ਦੀ ਕਿ ਆਉਣ ਵਾਲੇ ਜਿਹੜੇ ਸੰਘਰਸ਼ਾਂ ਦੇ ਪ੍ਰੋਗਰਾਮ ਨੇ ਉਹਨਾਂ ਨੂੰ ਕਿਵੇਂ ਲਾਗੂ ਕਰਾਉਣਾ ਹੈ, ਜਾਂ ਜਿਹੜੀ ਸਾਡੀ ਮੈਨੇਜਮੈਂਟ ਦੇ ਕੋਲ ਮੰਗਾਂ ਸਾਡੀਆਂ ਹੈਗੀਆਂ, ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਅਸੀਂ ਕਿਵੇਂ ਲਾਗੂ ਕਰਾਉਣਾ ਹੈ। ਪਿਛਲੇ ਸਮੇਂ ਦੇ ਵਿੱਚ 1 ਤਰੀਕ ਨੂੰ ਅਸੀਂ ਮੰਤਰੀ ਦੀ ETO ਦੀ ਕੋਠੀ ਦਾ ਅੰਮ੍ਰਿਤਸਰ ਧਰਨਾ ਦੇ ਕੇ ਆਏ ਹਾਂ। ਉਹਦੇ ਵਿੱਚ ਵੀ ਅਸੀਂ ਇਹੋ ਹੀ ਮੰਗ ਕੀਤੀ ਸੀ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ, ਜਿਹੜੇ ਸਾਡੇ ਰਹਿੰਦੇ ਡਿਊਜ਼ ਨੇ ਉਹ ਜਿਹੜੇ ਦਿੱਤੇ ਜਾਣ। ਮੇਨ ਮੰਗਾਂ ਦੇ ਵਿੱਚ ਜਿਹੜਾ ਸਾਡਾ ਹੈਗਾ ਆ, ਜਿਹੜੇ ਸਾਡੇ ਸਾਥੀ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਸ਼ਹੀਦ ਹੋ ਜਾਂਦੇ ਹੈ, ਉਹਨਾਂ ਨੂੰ ਇੱਕ ਸ਼ਹੀਦੀ ਦਾ ਦਰਜਾ ਦੇ ਕੇ ਉਹਨਾਂ ਦੀ ਜਿਹੜੀ ਹੈ ਕੰਪਨਸੇਸ਼ਨ ਹੈ ਉਹ 1 ਕਰੋੜ ਰੁਪਈਆ ਜਿਵੇਂ ਪੰਜਾਬ ਸਰਕਾਰ ਪੁਲਿਸ ਦੇ ਮੁਲਾਜ਼ਮਾਂ ਨੂੰ ਦਿੰਦੀ ਹੈ, ਸੈਂਟਰ ਸਰਕਾਰ ਮਿਲਟਰੀ ਦੇ ਮੁਲਾਜ਼ਮਾਂ ਨੂੰ ਦਿੰਦੀ ਹੈ, ਜਾਂ CISF ਜਿਹੜੀਆਂ ਫੋਰਸਾਂ ਨੇ ਉਹਨਾਂ ਦੇ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਹੈ। ਕਿਉਂਕਿ ਜਿਹੜਾ ਬਿਜਲੀ ਮੁਲਾਜ਼ਮ ਹੈ ਉਹ ਵੀ ਇੱਕ ਲੋਕਾਂ ਦੀ ਸੇਵਾ ਕਰਦਾ ਹੋਇਆ ਹੀ ਸੀ। ਕਿ ਜੋ 1 ਤਰੀਕ ਨੂੰ ETO ਦੀ ਕੋਠੀ ਦੇ ਅੰਮ੍ਰਿਤਸਰ ਦੇ ਧਰਨਾ ਦਿੱਤਾ, ਉਸ ਤੋਂ ਮੈਨੇਜਮੈਂਟ ਬੁਖਲਾ ਗਈ, ਜਿਸ ਕਰਕੇ ਉਹਨਾਂ ਨੇ ਐਸਮਾ ਵਰਗੀ ਚਿੱਠੀਆਂ ਕੱਢੀਆਂ ਤੇ ਨਾਲ ਹੀ ਉਹ ਤੋਂ ਬੁਖਲਾ ਕੇ ਤੇ ਉਸ ਤੋਂ ਬਾਅਦ ਸਾਨੂੰ ਜਿਹੜੀ ਹੈ ਉਹ 6 ਤਰੀਕ ਦੀ ਮੀਟਿੰਗ ਹੈ ਜਿਹੜੀ ਹੈ ਉਹਨਾਂ ਨੇ ਮੈਨੇਜਮੈਂਟ ਨੇ ਪ੍ਰਦਾਨ ਕੀਤੀ ਹੈ। ਠੀਕ ਹੈ, ਅਸੀਂ ਇਸ ਦੇ ਹੱਕ 'ਚ ਹਾਂ, ਮੀਟਿੰਗਾਂ ਤੋਂ ਅਸੀਂ ਨਹੀਂ ਭੱਜਦੇ, ਪਰੰਤੂ ਜੇਕਰ ਮੀਟਿੰਗਾਂ ਕਰਨੀਆਂ ਨੇ ਕਰਕੇ ਮੀਟਿੰਗਾਂ ਦੇ ਵਾਅਦੇ ਕਰਕੇ ਮੁੱਕਰ ਜਾਣੇ ਹੈ ਤਾਂ ਅਸੀਂ ਉਸ ਦੇ ਉੱਤੇ ਸਾਡਾ ਸੰਘਰਸ਼ ਜਿਹੜਾ ਤੇ ਅਸੀਂ ਮੈਨੇਜਮੈਂਟ ਨੂੰ ਜਿਹੜੀ ਉਹ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਮੰਨੀਆਂ ਮੰਗਾਂ ਨੇ ਜਿਹੜੀਆਂ ਸਾਡੀਆਂ 15-16 ਦਾ ਇਹਨਾਂ ਨੇ ਮੰਨੇ ਹੋਏ ਨੇ ਮੰਗ ਪੱਤਰ ਸਾਡੇ, ਚਾਹੇ 50 ਮੰਗ। ਯੂਨੀਅਨ ਦਾ ਵੱਲੋਂ ਸਾਡਾ ਇਹ ਫੈਸਲਾ ਹੈ ਵੀ ਜੇ ਕੋਈ ਐਸਮਾ ਵਰਗੇ ਕਾਨੂੰਨ ਲਾਗੂ ਕਰਦਾ ਹੈ, ਇਸ ਤਰ੍ਹਾਂ ਕਦੇ ਵੀ ਮਤਲਬ ਅਸੀਂ ਮੈਨੇਜਮੈਂਟ ਤੋਂ ਜਾਂ ਇਸ ਸਰਕਾਰ ਦੇ ਧਮਕੀਆਂ ਤੋਂ ਨਹੀਂ ਡਰੇ, ਨਾ ਅਸੀਂ ਡਰਨਾ ਹੈਗਾ ਆ। ਇਹ ਇਹਨਾਂ ਦਾ ਕੰਮ ਹੈ, ਸਾਡਾ ਕੰਮ ਹੈ ਸਾਡੇ ਆਪਣੇ ਹੱਕਾਂ ਲਈ ਲੜਨਾ, ਸਾਡੇ ਹੱਕਾਂ ਦੀ ਰਾਖੀ ਕਰਨਾ। ਇਸ ਕਰਕੇ ਅਸੀਂ ਐਸਮਾ ਵਰਗੇ ਕਾਨੂੰਨਾਂ ਤੋਂ ਜਾਂ ਇਹਨਾਂ ਦੇ ਧਮਕੀਆਂ ਤੋਂ ਨਹੀਂ ਡਰਦੇ। ਮੁਲਾਜ਼ਮ ਜਿਹੜੇ ਨੇ ਅੱਜ ਇਕਜੁੱਟ ਹੋਏ ਹੋਏ ਨੇ, ਇਕਜੁੱਟ ਹੋ ਕੇ ਸਾਡੀ ਲੜਾਈ ਜਿਹੜੀ ਆ ਉਹ ਦਿਨ ਪਰ ਦਿਨ ਤਿੱਖੀ ਹੁੰਦੀ ਜਾ ਰਹੀ ਹੈ। ਕਰਕੇ ਅਸੀਂ ਉਹ ਮੰਗਿਆ ਵੀ ਉਹ ਸਾਨੂੰ ਇਹ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਰੁਪਇਆ ਉਹਦੇ ਪਰਿਵਾਰ ਨੂੰ ਦਿੱਤਾ ਜਾਵੇ ਤੇ ਉਹਦੇ ਨਾਲ ਹੀ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਨੇ, ਜਿਵੇਂ ਕਿ TVS scale ਹੈ, ਉਹ ਸਾਡੇ 23 ਸਾਲਾ ਸਕੇਲ ਹੈ, ਉਹ ਲਾਗੂ ਨਹੀਂ ਕਰ ਰਹੇ। ਸਾਡੇ ਜਿਹੜੀਆਂ ਪ੍ਰਮੋਸ਼ਨਾਂ ਨੇ, ਪ੍ਰਮੋਸ਼ਨ ਚੈਨਲ ਹੈ, ਉਹ ਇਹਨਾਂ ਨੇ ਬੰਦ ਕੀਤਾ ਹੋਇਆ ਹੈ। ਸਾਡੇ OC ਸਾਥੀ ਜਿਹੜੇ ਹੈਗੇ ਆ, ਉਹਨਾਂ ਨੂੰ ਜਿਹੜੀ ਹੈ ਪੇ ਬੈਂਡ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਦੇ ASSA ਦੀਆਂ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾ ਰਹੀਆਂ। ਨਵੀਂ ਭਰਤੀ ਜਿਹੜੀ ਹੈ ਉਹ ਨਵੀਂ ਭਰਤੀ ਨਹੀਂ ਕੀਤੀ ਜਾ ਰਹੀ, ਜਦੋਂ ਕਿ ਬਿਜਲੀ ਬੋਰਡ ਦੇ ਵਿੱਚ ਟੋਟਲ ਸਟਰੈਂਥ ਜਿਹੜੀ ਅੱਜ 65-70 ਹਜ਼ਾਰ ਦੇ ਕਰੀਬ ਇਹ ਮੰਨਦੇ ਆ ਵੀ ਸਾਡੀ ਪੋਸਟਾਂ ਨੇ, ਪਰੰਤੂ ਉਹਦੇ ਵਿੱਚ ਜਿਹੜੇ ਅੱਜ ਵਰਕਿੰਗ ਕੰਮ ਕਰ ਰਹੇ ਹੈ, ਸਾਡੇ ਸਿਰਫ 27-28 ਹਜ਼ਾਰ ਹੀ ਮੁਲਾਜ਼ਮ ਕੰਮ ਕਰ ਰਹੇ ਹੈ। 70,000 ਦੇ ਵਿੱਚੋਂ 27-28 ਹਜ਼ਾਰ ਮੁਲਾਜ਼ਮਾਂ ਤੋਂ 70,000 ਦਾ ਕੰਮ ਲਿਆ ਜਾ ਰਿਹਾ ਹੈ। ਇਹ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਡਿਊਟੀ ਦਾ। ਸਾਡੇ ਧਰਨਿਆਂ ਤੋਂ ਬੁਖਲਾ ਕੇ, ਸਾਡੀ ਐਜੀਟੇਸ਼ਨਾਂ ਤੋਂ ਬੁਖਲਾ ਕੇ ਮੈਨੇਜਮੈਂਟ ਜਿਹੜੀ ਆ ਉਹ ਸਾਡੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ ਇੱਕ ਐਸਮਾ ਦੀ ਚਿੱਠੀ ਕੱਢ ਰਹੇ ਹੈ ਵੀ ਤੁਹਾਡੇ ਤੇ ਐਸਮਾ ਲਾਗੂ ਹੁੰਦਾ ਹੈ। ਪਰੰਤੂ ਮੈਂ ਮੈਨੇਜਮੈਂਟ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਉਹ ਰੂਲ ਆਫ ਰੈਗੂਲੇਸ਼ਨ ਹੈਗਾ ਐਸਮਾ ਦਾ, ਉਹ ਕਹਿੰਦੇ ਵੀ ਤੁਹਾਡੇ ਤੋਂ ਲਾਗੂ ਹੋਗਾ, ਤੁਹਾਨੂੰ ਡਿਊਟੀਆਂ ਤੋਂ ਫਾਰਗ ਕਰ ਦਿਆਂਗੇ, ਤੁਹਾਨੂੰ ਡਿਊਟੀ ਤੋਂ ਕੱਢ ਦਿਆਂਗੇ, ਤੁਹਾਨੂੰ ਕੋਈ ਮਤਲਬ ਬੈਨੀਫਿਟ ਨਹੀਂ ਦੇਵਾਂਗੇ, ਵੀ ਤੁਹਾਡੀ ਸਰਵਿਸ ਬ੍ਰੇਕ ਕਰਾਂਗੇ। ਇਸ ਤਰ੍ਹਾਂ ਦੀਆਂ ਉਹ ਧਮਕੀਆਂ ਦੇ ਰਹੇ ਨੇ ਐਸਮਾ ਦੇ ਤਹਿਤ। ਪਰੰਤੂ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਅੱਜ 70,000 ਦੀ ਤੁਸੀਂ ਸਟਰੈਂਥ ਕਹਿ ਰਹੇ ਹੋ, 70,000 ਤੁਸੀਂ ਪੋਸਟਾਂ ਕਹਿ ਰਹੇ ਹੋ ਬਿਜਲੀ ਬੋਰਡ ਦੀਆਂ ਟੋਟਲ। ਅਸੀਂ 25-27 ਹਜ਼ਾਰ ਬੰਦੇ ਕੰਮ ਕਰ ਰਹੇ, 70,000 ਬੰਦੇ ਦਾ ਕੰਮ ਕਰ ਰਹੇ ਹਾਂ। ਉਸ ਟਾਈਮ ਨਹੀਂ ਇਹਨਾਂ ਨੂੰ ਦਿਖਦਾ ਵੀ ਅਸੀਂ ਐਸਮੇ ਵਰਗੇ ਦੇ ਕਾਨੂੰਨ ਦੇ ਵਿੱਚ ਅਸੀਂ ਉਹ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।